Friends, welcome to my YouTube channel Ravneet Boparai. ਚਲੋ ਪਾਪਾ, ਅੱਜ ਫੇਰ ਆਪਾਂ ਗੇਮ ਖੇਡਦੇ ਆਂ।
ਕਿਹੜੀ ਗੇਮ?
ਇਹਦੇ ਉੱਤੇ ਨਾ ਨੰਬਰਸ ਲਿਖੇ ਆ ਵਨ ਟੂ ਨਾਈਨ, ਪੈਨਸਲ ਵਾਲੇ ਤੁਹਾਡੇ ਤੇ ਜਿਹੜੇ ਬਲੂ ਕਲਰ ਨਾਲ ਲਿਖੇ ਆ ਉਹ ਮੇਰੇ। ਓਕੇ, ਡਾਈਸ ਦੋਨਾਂ ਨਾਲ ਹੈ ਨਾ ਸਿੱਟਣੇ ਆ। ਡਾਈਸ ਦੋਨੋਂ ਇਦਾਂ ਕਰਕੇ ਸਿੱਟਣੇ ਆ।
ਹੂੰ ਹੂੰ
ਆ ਦੇਖੋ, ਛੇ ਸੱਤ ਅੱਠ ਨੌਂ ਦਸ ਗਿਆਰਾਂ, ਠੀਕ ਹੈ?
ਹੂੰ
ਗਿਆਰਾਂ ਬਟ ਹੈ ਨਹੀਂ ਗਾ ਇੱਥੇ, ਹਨਾ? ਤੇ ਜਿੰਨਾ ਜਿੰਨਾ ਦੋਨੋਂ ਤੇ ਨੰਬਰ ਆਇਆ ਉਹ ਇੱਥੇ ਸਰਕਲ ਕਰਨਾ, ਠੀਕ ਹੈ?
ਹੂੰ
ਜਿਹਦੇ ਪਹਿਲਾਂ ਹੋ ਗਏ ਉਹ ਵਿਨਰ, ਸਮਝ ਗਏ ਹੋ?
ਓਕੇ, ਜਿਵੇਂ ਹੁਣ ਗਿਆਰਾਂ ਆਇਆ ਸੀ, ਇੱਥੇ ਗਿਆਰਾਂ ਹੈ ਨਹੀਂਗਾ, ਫੇਰ ਹੁਣ
ਹੂੰ ਇਹ ਫਿਰ ਦੂਜੇ ਦੀ ਵਾਰੀ। ਚਲੋ ਪਹਿਲਾਂ ਤੁਸੀਂ।
ਪਹਿਲਾਂ ਮੇਰੀ ਟਰਨ।
ਹੂੰ ਚਾਰ
ਚਾਰ ਚਾਰ। ਨਵੀਆਂ ਹੀ ਗੇਮਾਂ ਲੱਭ ਕੇ ਲਿਆਉਣਾ।
ਛੇ ਸੱਤ ਅੱਠ ਨੌਂ ਦਸ।
ਗਿਆਰਾਂ ਹੈ ਨਹੀਂ ਗਿਆਰਾਂ। ਇਹ ਕਿੱਥੋਂ ਲੱਭਦਾ ਨਵੀਆਂ ਨਵੀਆਂ ਗੇਮਾਂ ਹੀ?
ਹੂੰ
ਦਸ ਦਸ ਵੀ ਹੈ ਨਹੀਂ।
ਦਸ। ਇਹ ਥੱਲੇ ਡਿੱਗ ਗਈ। ਮੇਰੇ ਗਿਆਰਾਂ ਹੀ ਆਉਂਦਾ।
ਫਿਰ ਗਿਆਰਾਂ ਗਿਆਰਾਂ। ਪੰਜ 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 ਪੰਜ
ਪੰਜ
ਛੇ
ਛੇ
ਛੇ ਛੇ
ਛੇ
ਸੱਤ
ਸੱਤ।
ਅੱਠ ਅੱਠ
ਤੇ ਗਿਆ ਮੇਰਾ ਅੱਠ।
ਗਿਆਰਾਂ।
ਚਾਰ।
ਚਾਰ। ਵਿਨਰ ਤਾਂ ਮੈਂ ਹੀ ਹੋਣਾ ਹਮੇਸ਼ਾ ਦੀ ਤਰ੍ਹਾਂ।
ਦੇਖਦੇ ਆ।
ਛੇ
ਛੇ।
ਅੱਠ।
Eight.
ਹੋ ਗਿਆ ਤੁਹਾਡਾ?
ਸੇਮ ਸੇਮ ਹੀ ਆਉਂਦੇ ਆ।
ਹਮ ਫਾਈਵ ਹੋ ਗਿਆ।
Six,
Six,
ten,
six,
six, three,
three. Dad, ਪਹਿਲਾਂ ਮੇਰੇ ਗਿਆਰਾਂ ਆਈ ਜਾਂਦਾ ਸੀ, ਹੁਣ ਛੇ ਆ ਰਿਹਾ ਸੀ, ਹਨਾ?
five, five ਹੋ ਗਿਆ। Three,
Three, three,
three, six,
six,
six, eight,
eight,
two,
two.
One ਤਾਂ ਆਉਣਾ ਹੀ ਨਹੀਂ ਇਹਦੇ 'ਚ, ਤੂੰ ਵਨ ਵੀ ਲਿਖੀ ਫਿਰਦਾ।
Let's see.
Ten,
Four and five,
five.
seven. ਡੈਡਾ, one ਦੀ ਜਗ੍ਹਾ ਦਸ ਕਰ ਦੋ, ਉਹ ਵਨ ਗਲਤੀ ਨਾਲ ਲਿਖਿਆ ਗਿਆ।
ਲਓ।
ਕਲਰ ਤਾਂ ਚੈੱਕ ਕਰ ਲਿਆ। ਨਹੀਂ ਨਹੀਂ ਨਹੀਂ।
ਲਓ ਜੀ।
ਕਿੰਨਾ?
Five, eight, seven,
Seven, ten,
twelve,
two,
two,
six.
six, seven,
Done.
seven.
ਡੈਡਾ, ਤੁਹਾਡਾ ਤਾਂ ਸਿਰਫ ਇੱਕ ਹੀ ਰਹਿ ਗਿਆ। ਨਹੀਂ, ਦੋ ਰਹਿੰਦੇ ਆ ਨਾ।
ਦੋਨਾਂ ਦੇ ਰਹਿੰਦੇ ਨੌਂ ਨੌਂ, ਦਸ ਦਸ।
Three,
Three,
eight, nine, eight, four,
four, four. ਜਿਹੜਾ ਇੱਕ ਨੰਬਰ ਪੱਕਾ ਦੋ ਵਾਰ ਤਾਂ ਆਉਂਦਾ ਹੀ ਆ, ਹੈ ਨਾ?
four, mm,
Five.
five, twelve, eight, eight, eleven, nine, ten, ten.
ਨਹੀਂ ਯਾਰ, six, seven, eight, nine, ten.
Yes, I'm winner. ਇਹ ਤਾਂ ਲੱਕ ਸੀ, ਦੇਖ ਲਾ, ਤਾਂ ਵੀ ਮੈਂ ਜਿੱਤ ਗਿਆ। ਹਾ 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 ਹਾ।
ਪਾਪਾ, ਕਿੱਦਾਂ ਦੀ ਲੱਗੀ ਗੇਮ? ਮੈਂ ਸਕੂਲੇ ਖੇਡੀ ਸੀ ਆਪਣੇ ਫਰੈਂਡਸ ਨਾਲ।
ਗੇਮ ਪੁੱਤ ਬਹੁਤ ਸੋਹਣੀ ਸੀ, ਇੰਟਰਸਟਿੰਗ ਇੰਟਰਸਟਿੰਗ। ਇਹ ਇਦਾਂ ਦੀ ਗੇਮ ਵਧੀਆ ਹੈ ਨਾ, ਕਿਉਂਕਿ ਇਹਦੇ 'ਚ ਕੋਈ ਇਦਾਂ ਨਹੀਂਗਾ ਵੀ ਕਿਹਦਾ ਦਿਮਾਗ ਤੇਜ਼ ਆ, ਲੱਕ ਆ ਸੱਟਦੇ ਨੇ, ਕੀ ਪਤਾ ਕਿਹਦਾ ਆ ਜਾਣਾ ਹਨਾ।
ਹਾਂਜੀ। ਹੂੰ।
ਤੇਰੇ ਵੀ ਕਿੰਨੇ ਰਹਿੰਦੇ ਸੀ? ਇੱਕ ਨੌਂ ਨੌਂ ਰਹਿ ਗਿਆ ਸੀ ਕੱਲ।
ਇੱਕ ਹੀ ਰਹਿ ਗਿਆ। ਹੂੰ।
ਚੱਲ ਕੋਈ ਨਹੀਂ, ਫੇਰ ਕੀ ਆ। ਚੱਲ ਕਰਦੇ ਆਂ ਫਿਰ ਬਲੌਗ ਹੁਣ।
ਜੇ ਤੁਸੀਂ ਮੇਰੀਆਂ ਇਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ ਤੇ ਵੀਡੀਓ ਨੂੰ ਵੀਡੀਓ ਤੇ ਕਰੋ ਕਮੈਂਟ।
ਕਮੈਂਟਸ।